ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਤੇ। ਦੋਸਤੋ, ਪਿਛਲੇ ਦਿਨੀ ਚੰਡੀਗੜ੍ਹ ਵਿੱਚ ਸਟੂਡੈਂਟਾਂ ਨੇ ਇੱਕ ਪ੍ਰਦਰਸ਼ਨ ਕੀਤਾ ਜੋ ਕਿ ਚੱਲ ਰਿਹਾ ਹੈ। ਉਸੇ ਪ੍ਰਦਰਸ਼ਨ ਵਿੱਚ ਇੱਕ ਨਵਦੀਪ ਜਲਬੇੜਾ ਜੀ ਨੇ ਇੱਕ ਬ੍ਰਾਹਮਣਵਾਦ ਨੂੰ ਲੈ ਕੇ ਜਾਂ ਬ੍ਰਾਹਮਣ ਸਮਾਜ ਨੂੰ ਲੈ ਕੇ ਕੋਈ ਟਿੱਪਣੀ ਕੀਤੀ। ਉਸੇ ਟਿੱਪਣੀ ਨੂੰ ਲੈ ਕੇ ਬ੍ਰਾਹਮਣ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਨੇ ਆਪਣੇ ਸਾਥੀਆਂ ਨਾਲ FIR ਦਰਜ ਕਰਾਈ ਹੈ, ਕਹਿ ਕਿ ਇਹ ਟਿੱਪਣੀ ਬ੍ਰਾਹਮਣ ਸਮਾਜ ਨੂੰ ਲੈ ਕੇ ਇੱਕ ਅਪਵਾਦ ਹੈ, ਇੱਕ ਹਾਨੀ ਉਹਨਾਂ ਨੇ ਸਮਝੀ ਹੈ। ਜਿਨ੍ਹਾਂ ਨੇ ਜੋ ਬ੍ਰਾਹਮਣ ਮਹਾਸਭਾ ਦੇ ਚੇਅਰਮੈਨ ਨੇ ਪੰਕਜ ਸ਼ਾਰਦਾ ਜੀ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੇ ਤੇ ਉਹਨਾਂ ਨੇ FIR ਕਿਉਂ ਕਰਾਈ। ਸਰ, ਸਵਾਗਤ ਹੈ।
ਧੰਨਵਾਦ ਜੀ ਤੁਹਾਡਾ ਵੀ ਔਰ ਹਮਦਰਦ ਦੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਹੈ।
ਸਰ, FIR ਕਰਾਈ ਹੈ ਕਿਉਂ?
ਦੇਖੋ, ਪਿਛਲੇ ਨਾ ਲੰਬੇ ਸਮੇਂ ਤੋਂ ਇਹ ਦੇਖਣ ਚ ਆ ਰਿਹਾ ਸੀਗਾ ਵੀ ਕੋਈ ਵੀ ਪ੍ਰੋਟੈਸਟ ਹੋਵੇ, ਚਾਹੇ ਉਹ ਪ੍ਰੋਟੈਸਟ ਹੋਵੇ ਕਿਸਾਨ ਅੰਦੋਲਨ ਦਾ, ਚਾਹੇ ਉਹ ਪ੍ਰੋਟੈਸਟ ਹੋਵੇ, ਕੋਈ ਵੀ ਪ੍ਰੋਟੈਸਟ ਹੋਵੇ, ਹੁਣ ਪੀਯੂ 'ਚ ਚੱਲਦਾ ਪਿਆ, ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ ਡਿਸੀਜਨ ਲਿੱਤਾ ਗਿਆ ਵੈ ਸੈਂਟਰ ਸਰਕਾਰ ਵੱਲੋਂ, ਉਹਦੇ ਖਿਲਾਫ ਪੰਜਾਬ ਦੇ ਸਟੂਡੈਂਟ ਪ੍ਰੋਟੈਸਟ ਕਰ ਰਹੇ ਆ ਔਰ ਪੰਜਾਬ ਭਰ ਦੇ ਲੋਕ ਉਹਨਾਂ ਦੇ ਨਾਲ ਹੈ। ਮੈਂ ਵੀ ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ ਰਿਹਾ ਵਾਂ ਔਰ ਸਟੂਡੈਂਟ ਹੋਣ ਦੇ ਨਾਤੇ ਪੰਜਾਬ ਦੇ ਯੂਨੀਵਰਸਿਟੀ ਦੇ ਜਿਹੜੇ ਪੰਜਾਬ ਨੂੰ ਮਿਲੇ ਹੋਏ ਅਧਿਕਾਰ ਹੈ, ਉਹਨਾਂ ਦੀ ਲੜਾਈ ਲੜਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਅਸੀਂ ਸਾਰੇ ਉਹਨਾਂ ਬੱਚਿਆਂ ਦੇ ਨਾਲ ਹੈਗੇ ਆ। ਲੇਕਿਨ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਿਆ ਵੀ ਬਾਕੀ ਅੰਦੋਲਨਾਂ 'ਚ ਦੇਖਣ ਨੂੰ ਮਿਲਦੀ ਹੈ, ਉਹੀ ਚੀਜ਼ ਇੱਥੇ ਵੀ ਦੇਖਣ ਨੂੰ ਮਿਲੀ ਕਿ ਇਹ ਜਿਹਦਾ ਤੁਸੀਂ ਨਾਮ ਲੈ ਰਹੇ ਹੋ ਨਵਦੀਪ ਦਾ, ਹਰਿਆਣੇ ਤੋਂ ਰਹਿਣ ਵਾਲਾ ਮੁੰਡਾ ਹੈ, ਇਹ ਆਪਣੇ ਭਾਸ਼ਣ ਦੇ ਵਿੱਚ ਇਹਨੇ ਟਿਪੀਕਲੀ ਬ੍ਰਾਹਮਣਵਾਦ ਦੇ ਖਿਲਾਫ ਆਪੱਤੀਜਨਕ ਟਿੱਪਣੀ ਕੀਤੀ, ਜਿਹੜੀ ਕਿ ਬਹੁਤ ਹੀ ਨਿੰਦਣਯੋਗ ਹੈ, ਕਿਉਂਕਿ ਨਾ ਤਾਂ ਇਹਨੂੰ ਬ੍ਰਾਹਮਣਾਂ ਦਾ ਇਤਿਹਾਸ ਪਤਾ ਹੈ, ਨਾ ਇਹਨੂੰ ਪਤਾ ਹੈ ਕਿ ਬ੍ਰਾਹਮਣਾਂ ਦੀਆਂ ਸ਼ਹਾਦਤਾਂ ਕਿੰਨੀਆਂ ਵਾ। ਚਾਹੇ ਦੇਸ਼ ਦੀ ਆਜ਼ਾਦੀ ਦੀ ਲੜਾਈ ਹੋਵੇ, ਚਾਹੇ ਧਰਮ ਦੀ ਲੜਾਈ ਹੋਵੇ, ਹਰ ਖੇਤਰ ਦੇ ਵਿੱਚ ਬ੍ਰਾਹਮਣਾਂ ਨੇ ਵੱਧ ਚੜ੍ਹ ਕੇ ਧਰਮ ਦੀ ਰੱਖਿਆ ਦੇ ਲਈ, ਦੇਸ਼ ਦੀ ਸੁਰੱਖਿਆ ਦੇ ਲਈ, ਦੇਸ਼ ਦੀ ਇਕਜੁੱਟਤਾ ਦੇ ਲਈ ਔਰ ਸਨਾਤਨ ਨੂੰ ਇਕਜੁੱਟ ਰੱਖਣ ਦੇ ਲਈ ਜਿੰਨੀਆਂ ਕੁ ਕੁਰਬਾਨੀਆਂ ਬ੍ਰਾਹਮਣਾਂ ਦੀਆਂ, ਉਹ ਮੇਰੇ ਖਿਆਲ ਨਾਲ ਕਿਸੇ ਹੋਰ ਦੀਆਂ ਹੋਣਗੀਆਂ, ਲੇਕਿਨ ਮੈਂ ਸਿਰਫ ਬ੍ਰਾਹਮਣਾਂ ਦੀ ਗੱਲ ਕਰਦਾ ਵਾਂ। ਬਾਵਜੂਦ ਇਸ ਦੇ ਬਗੈਰ ਇਤਿਹਾਸ ਪੜ੍ਹਿਓ ਜਿਹੜੇ ਬੱਚਿਆਂ ਨੇ ਕੱਲ੍ਹ ਨੂੰ ਯੂਨੀਵਰਸਿਟੀ ਚੋਂ ਨਿਕਲ ਕੇ ਬਿਊਰੋਕਰੇਟ ਬਣਨਾ ਹੈ, ਪੋਲੀਟੀਸ਼ਨ ਬਣਨਾ ਹੈ, ਹੋਰ ਵੱਖ-ਵੱਖ ਸ਼ੋਬਿਆਂ 'ਚ ਜਾਣਾ, ਸਮਾਜ ਦੇ ਉਹਨਾਂ ਨੇ ਆਪਣਾ ਸੇਵਾ ਦੇਣੀ ਹੈ, ਉਹਨਾਂ 'ਚ ਬੈਠ ਕੇ ਇੱਕ ਕਾਸਟ ਨੂੰ ਲੈ ਕੇ ਇਸ ਤਰ੍ਹਾਂ ਦੀ ਥਾਟ ਰੱਖਣਾ ਜਾਂ ਇੱਦਾਂ ਦੇ ਸ਼ਬਦ ਬੋਲਣਾ, ਇਹਦੇ ਨਾਲ ਦੇਸ਼ ਭਰ 'ਚ ਵਸਦੇ ਬ੍ਰਾਹਮਣਾਂ 'ਚ ਬਹੁਤ ਰੋਸ ਸੀਗਾ। ਔਰ ਸਾਰੇ ਵੱਖ-ਵੱਖ ਪੰਜਾਬ ਭਰ ਦੇ, ਕਿਉਂਕਿ ਮੈਂ ਚੇਅਰਮੈਨ ਹਾਂ ਬ੍ਰਾਹਮਣ ਵੈਲਫੇਅਰ ਬੋਰਡ ਪੰਜਾਬ ਸਰਕਾਰ ਦਾ, ਮੇਰੇ ਕੋਲੇ ਪੰਜਾਬ ਭਰ ਤੋਂ ਬ੍ਰਾਹਮਣ ਆਉਣੇ ਸ਼ੁਰੂ ਹੋਏ। ਉਹਨਾਂ ਨੇ ਕਿਹਾ ਜੀ ਇਹ ਤਾਂ ਹੁਣ ਅਤੀ ਹੋ ਗਈ ਤੇ ਜੇਕਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤੇ ਇਹ ਆਉਣ ਵਾਲੇ ਸਮੇਂ 'ਚ ਹਰ ਬੰਦਾ ਮੂੰਹ ਚੱਕ ਕੇ ਕਦੀ ਕਿਸੇ ਦੀ ਕਾਸਟ ਦੇ ਉੱਪਰ ਅਪਸ਼ਬਦ ਬੋਲ ਦੂਗਾ, ਕਦੀ ਕਿਸੇ ਦੀ ਕਾਸਟ ਦੇ ਉੱਪਰ, ਤੇ ਇਹਦੇ 'ਚ ਕਾਰਵਾਈ ਹੋਣੀ ਚਾਹੀਦੀ ਹੈ। ਸੋ ਮੈਂ ਫਿਰ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਹੋਣਾਂ ਨੂੰ ਜਿਹੜੇ ਬ੍ਰਾਹਮਣ ਸਭਾਵਾਂ ਨੇ ਮੈਨੂੰ ਕੰਪਲੇਂਟਸ ਦਿੱਤੀਆਂ ਸੀ, ਉਹਨੂੰ ਮੈਂ ਫਾਰਵਰਡ ਕੀਤਾ। ਉਹ ਫਾਰਵਰਡ ਕਰਨ ਦੇ ਉੱਪਰ ਐਡਮਿਨਿਸਟ੍ਰੇਸ਼ਨ ਨੇ ਵੀ ਦੇਖਿਆ ਵੀ ਇਹ ਪੰਜਾਬ ਦੇ, ਦੇਸ਼ ਦੇ ਜਿਹੜਾ ਆਪਸੀ ਸਦਭਾਵਨਾ ਭਾਈਚਾਰਾ ਵੈ, ਉਹਨੂੰ ਖਰਾਬ ਕਰਨ ਦੇ ਲਈ ਸਾਜ਼ਿਸ਼ ਦੇ ਤਹਿਤ ਇੱਦਾਂ ਦੀ ਸ਼ਬਦਾਵਲੀ ਬੋਲੀ ਜਾ ਰਹੀ ਹੈ ਔਰ ਉਹਦੇ ਖਿਲਾਫ ਜਿਹੜਾ ਡਿਵੀਜ਼ਨ ਨੰਬਰ 2 ਦੇ ਵਿੱਚ FIR number 139 ਦਰਜ ਕੀਤੀ ਗਈ ਹੈ।
ਪੰਕਜ ਜੀ, ਤੁਸੀਂ ਸਾਜ਼ਿਸ਼ ਕਿਉਂ ਸਮਝ ਰਹੇ ਹੋ? ਉਹ ਵੀ ਕਿਸੇ ਜੋ ਗਿਆ ਹੈ, ਸਟੂਡੈਂਟਾਂ ਲਈ ਗਿਆ ਹੈ, ਇਸ ਤੋਂ ਪਹਿਲਾਂ ਉਹ ਕਿਸਾਨ ਅੰਦੋਲਨ 'ਚ ਉੱਭਰ ਕੇ ਸਾਹਮਣੇ ਆਇਆ ਹੈ। ਤੁਹਾਨੂੰ ਇਹ ਕਿਉਂ ਲੱਗ ਰਿਹਾ ਕਿ ਇਹ ਸਾਜ਼ਿਸ਼ ਹੈ, ਕਿਤੇ ਨਾ ਕਿਤੇ ਬ੍ਰਾਹਮਣ ਟਾਰਗੇਟ ਕੀਤੇ ਜਾ ਰਹੇ ਨੇ?
ਉਹਦਾ ਬਹੁਤ ਵੱਡੀ ਇੱਕ ਵਜ੍ਹਾ ਹੈਗੀ ਹੈ ਜੀ। ਤੁਸੀਂ ਦੇਖੋ ਕਿ ਚਾਹੇ 800 ਸਾਲ ਦਾ ਮੁਗਲਾਂ ਦਾ ਰਾਜ ਹੋਵੇ, 150-200 ਸਾਲ ਦਾ ਅੰਗਰੇਜ਼ਾਂ ਦਾ ਰਾਜ ਹੋਵੇ, ਉਹਨਾਂ ਨੂੰ ਇੱਕ ਗੱਲ ਸਮਝ ਆ ਗਈ ਸੀਗੀ ਕਿ ਬ੍ਰਾਹਮਣ ਇੱਕ ਇੱਦਾਂ ਦੀ ਕੌਮ ਹੈ, ਇਹ ਜਦੋਂ ਹੱਥ ਚੱਕ ਕੇ ਕੋਈ ਵੀ ਗੱਲ ਕਹਿੰਦੀ ਹੈ ਤਾਂ ਪੂਰਾ ਸਨਾਤਨ ਉਹਨਾਂ ਦੇ ਮਗਰ ਇਕੱਠਾ ਹੋ ਜਾਂਦਾ। ਤੇ ਸਨਾਤਨ ਨੂੰ ਤੋੜਨ ਵਾਸਤੇ ਲੰਬੇ ਸਮੇਂ ਤੋਂ ਨਾ ਸਿਰਫ ਡੀਪ ਸਟੇਟਾਂ ਬਲਕਿ ਜਿਹੜੇ ਦੇਸ਼ ਵਿਰੋਧੀ ਸਮਾਜਿਕ ਅਨਸਰ ਹੈ, ਉਹਨਾਂ ਵੱਲੋਂ ਸਨਾਤਨ ਨੂੰ ਜਾਤਾਂ 'ਚ ਵੰਡਣ ਦੇ ਲਈ ਜਿੰਨਾ ਵੀ ਪ੍ਰਯਾਸ ਕੀਤਾ ਜਾਂਦਾ ਵਾ, ਉਹ ਪ੍ਰਯਾਸ ਤੇ ਉਦੋਂ ਪਾਣੀ ਫਿਰ ਜਾਂਦਾ ਜਦੋਂ ਬ੍ਰਾਹਮਣ ਅੱਗੇ ਆ ਕੇ ਕਹਿੰਦੇ ਆ ਇੰਨੀ ਤਰੀਕ ਨੂੰ ਇੰਨੇ ਤੋਂ ਇੰਨੇ ਦਿਨਾਂ ਦੇ ਵਿੱਚ ਪ੍ਰਯਾਗਰਾਜ 'ਚ ਕੁੰਭ ਹੋਏਗਾ। ਜਦੋਂ ਬ੍ਰਾਹਮਣ ਕਹਿੰਦੇ ਪ੍ਰਯਾਗਰਾਜ 'ਚ ਕੁੰਭ ਹੋਏਗਾ ਤੇ ਦੇਸ਼ ਔਰ ਦੁਨੀਆ ਭਰ 'ਚ ਵਸਦੇ ਸਨਾਤਨੀ ਸਭ ਕਾਸਟਾਂ ਨੂੰ ਸਾਈਡ ਤੇ ਰੱਖ ਕੇ ਮਾਂ ਗੰਗਾ 'ਚ ਜਾ ਕੇ ਡੁਬਕੀ ਲਗਾਉਂਦੇ ਆ ਬਤੌਰ ਸਨਾਤਨੀ। ਉਹਨਾਂ ਨੇ ਦੇਖਿਆ ਵੀ ਅਗਰ ਬ੍ਰਾਹਮਣਾਂ ਨੂੰ ਡੈਮੇਜ ਕਰਤਾ ਜਾਏਗਾ, ਬ੍ਰਾਹਮਣਾਂ ਦੇ ਬੋਲਾਂ ਨੂੰ ਡੈਮੇਜ ਕਰਤਾ ਜਾਏਗਾ, ਬ੍ਰਾਹਮਣ ਫਿਲਾਸਫੀ ਨੂੰ ਡੈਮੇਜ ਕਰਤਾ ਜਾਏਗਾ, ਫੇਰ ਹੀ ਸਨਾਤਨ ਨੂੰ ਜਿਹੜਾ ਉਹ ਜਾਤਾਂ 'ਚ ਵੰਡਣ 'ਚ ਕਾਮਯਾਬ ਹੋਣਗੇ।
ਪੰਕਜ ਜੀ, ਸਟੂਡੈਂਟ ਨਾਲ ਤੁਸੀਂ ਹੈਗੇ ਹੋ ਜੋ ਚੰਡੀਗੜ੍ਹ ਲੜਾਈ ਲੜ ਰਹੇ ਨੇ?
ਮੈਂ ਨਾ ਬਤੌਰ ਪ੍ਰਾਈਵੇਟ ਸਟੂਡੈਂਟ ਪੰਜਾਬ ਯੂਨੀਵਰਸਿਟੀ ਦੇ ਵਿੱਚ BA first year, BA second year, BA final, ਹਾਲਾਂਕਿ BA final ਦੇ ਮੈਂ ਲਾਸਟ ਪੇਪਰ ਨਹੀਂ ਦੇ ਪਾਇਆ ਸੀ, ਮੈਂ ਉੱਥੇ 3 ਸਾਲ ਪੜ੍ਹਿਆ ਵਾਂ। ਮੇਰੇ ਬੱਚੇ ਉੱਥੋਂ ਹੀ, ਵੱਡਾ ਬੇਟਾ ਪੜ੍ਹ ਕੇ ਐਡਵੋਕੇਟ ਬਣਿਆ, ਛੋਟਾ ਬੇਟਾ ਐਡਵੋਕੇਟ ਕਰ ਰਿਹਾ ਸਟੱਡੀ।
ਤੁਸੀਂ ਨਾਲ ਹੋ ਮਤਲਬ?
ਮੈਂ ਕਿਹਾ ਜੀ ਠੋਕ ਕੇ ਨਾਲ ਆ। ਪੰਜਾਬ ਦਾ ਕੋਈ ਮੁੱਦਾ ਹੋਵੇ, ਚਾਹੇ ਕਿਸਾਨੀ ਦਾ ਮੁੱਦਾ ਸੀ, ਅਸੀਂ ਠੋਕ ਕੇ ਨਾਲ ਖੜ੍ਹੇ ਹਾਂ।
ਤੁਸੀਂ ਕੋਸ਼ਿਸ਼ ਇਹ ਨਹੀਂ ਕੀਤੀ ਕਿ ਨਵਦੀਪ ਜੀ ਨਾਲ ਸੰਪਰਕ ਕੀਤਾ ਜਾਵੇ, ਉਹਨੂੰ ਸਮਝਾਇਆ ਜਾਵੇ ਕਿ ਅੱਗੇ ਤੋਂ ਧਿਆਨ ਰੱਖੀਂ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਜੋ ਇਹ ਹੁਣ ਜਿੱਦਾਂ ਤੁਸੀਂ FIR ਦਰਜ ਕਰਾਤੀ, ਹੁਣ ਦੂਸਰਾ ਕੋਈ ਨਹੀਂ ਆਊਗਾ ਉਹਨਾਂ ਕੋਲ, ਕਿਉਂਕਿ ਹੋ ਸਕਦਾ ਉਹਦੇ ਕੋਲ ਵੀ ਬੋਲਦੇ ਸਮੇਂ ਮਰਿਆਦਾ ਦਾ ਧਿਆਨ ਨਾ ਰਿਹਾ ਹੋਵੇ ਜਾਂ ਉਹ ਖਿਆਲ ਨਾ ਕਰੇ। ਤੁਸੀਂ ਉਹਨੂੰ ਸੰਪਰਕ ਕਰਦੇ, ਉਹਦੇ ਨਾਲ ਗੱਲ ਕਰਦੇ, ਕਹਿੰਦੇ ਆਪਾਂ ਵੀ ਨਾਲ ਹੀ ਹਾਂ, ਪਰ ਇੱਦਾਂ ਦੀ ਜੋ ਸ਼ਬਦਾਵਲੀ ਹੁਣ ਦੁਬਾਰਾ ਨਾ ਪ੍ਰਯੋਗ ਕੀਤੀ ਜਾਵੇ।
ਦੇਖੋ, ਗਲਤੀ ਦੀ ਮਾਫੀ ਹੁੰਦੀ ਹੈ, ਅਪਰਾਧ ਦੀ ਸਜ਼ਾ ਹੁੰਦੀ ਹੈ।
ਜੇ ਮੇਰੇ ਕੋਲੋਂ, ਤੁਹਾਡੇ ਕੋਲੋਂ ਬੋਲਦਿਆਂ ਕੋਈ ਸ਼ਬਦ ਲੈਫਟ ਰਾਈਟ ਹੋ ਜੇ, ਉਹਦੀ ਮਾਫੀ ਹੁੰਦੀ ਹੈ। ਬੰਦਾ ਕਹਿੰਦਾ ਵੀ ਬੰਦਾ ਓਵਰ ਕੌਨਫੀਡੈਂਸ ਚ ਆ ਕੇ ਜਾਂ ਬੋਲਣ ਲੱਗਿਆ, ਹਰ ਇੱਕ ਬੰਦਾ ਮਾਈਕ ਦੇ ਅੱਗੇ ਨਹੀਂ ਬੋਲ ਸਕਦਾ ਤੇ ਉਹ ਬੋਲ ਗਿਆ। ਲੇਕਿਨ ਜਿਹੜੀ ਮੈਂਟੈਲਿਟੀ ਹੈ ਨਾ, ਜਿਹੜੀ ਸੋਚ ਹੈ, ਅਗਰ ਉਹਦੇ ਤੇ ਵਾਰ ਨਹੀਂ ਕੀਤਾ ਜਾਏਗਾ ਨਾ, ਤੇ ਫਿਰ ਇਹ ਇੱਕ ਨਹੀਂ ਹੈ, ਬਹੁਤ ਸਾਰੇ, ਮੈਂ ਤੁਹਾਨੂੰ ਕਿਹਾ ਬਹੁਤ ਸਾਰੇ ਇਨਸੀਡੈਂਟ ਇੱਦਾਂ ਦੇ ਹੋਏ ਆ। ਲੇਕਿਨ ਕਿਉਂਕਿ ਬ੍ਰਾਹਮਣ ਬਹੁਤ ਲੀਨੀਅੰਟ ਹੈ, ਉਹ ਹਰ ਵਾਰ ਇਗਨੋਰ ਕਰ ਦਿੰਦੇ ਸੀ। ਪਰ ਐਤਕੀ ਬ੍ਰਾਹਮਣਾਂ ਦੇ ਵਿੱਚ ਕਿਉਂਕਿ ਉਹ ਸ਼ਬਦ ਹੀ ਇੱਦਾਂ ਦੇ ਕਹੇ ਗਏ ਸੀਗੇ, ਮੈਂ ਦੁਹਰਾਉਣੇ ਨਹੀਂ ਚਾਹੁੰਦਾ, ਜਿਹਨੂੰ ਲੈ ਕੇ ਬਹੁਤ ਜ਼ਿਆਦਾ ਰੋਸ਼ ਵਿਆਪਤ ਹੋਇਆ। ਔਰ ਮੇਰੇ ਕੋਲੇ ਮੋਬਾਈਲਸ ਦੇ ਉੱਪਰ ਤਾਂ ਪੰਜਾਬ ਭਰ ਦੇ ਜਿਹੜੇ ਬ੍ਰਾਹਮਣਾਂ ਦੀ ਕਾਲਸ ਆਈਆਂ ਆਈਆਂ, ਬਲਕਿ ਮੇਰੇ ਆਫਿਸ ਦੇ ਵਿੱਚ ਅਲੱਗ-ਅਲੱਗ ਜਿਹੜੇ ਬ੍ਰਾਹਮਣ ਸਮਾਜ ਦੀਆਂ ਸੰਸਥਾਵਾਂ ਹੈ, ਉਹ ਆਪਣੀਆਂ ਕੰਪਲੇਂਟਸ ਲੈ ਕੇ ਆਈਆਂ।
ਨਹੀਂ, ਚਲੋ ਮੈਂ ਇਹ ਗੱਲ ਕਹਿਣਾ ਕਿ ਬ੍ਰਾਹਮਣ ਸ਼ੁਰੂ ਤੋਂ ਹੀ ਦਇਆਵਾਨ ਰਿਹਾ ਹੈ। ਜੇ ਅਗਰ ਕੋਈ ਆ ਕੇ ਮਾਫੀ ਮੰਗਦਾ ਤਾਂ ਉਹ ਮਾਫ ਕਰ ਦਿੰਦਾ। ਮੈਂ ਇਹ ਕਹਿ ਰਿਹਾ ਅੰਦੋਲਨ ਨਹੀਂ ਡਿਸਟਰਬੈਂਸ ਹੋਊਗਾ?
ਨਹੀਂ, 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 ਅੰਦੋਲਨ ਦਾ ਉਹਦੇ ਨਾਲ ਕੀ ਡਿਸਟਰਬ ਹੋਣਾ? ਉਹ ਕਿਹੜਾ ਹੀ ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ ਹੈ? He is basically from Haryana. ਉਹਦਾ ਤਾਂ ਪੰਜਾਬ ਦੇ ਨਾਲ ਕੋਈ ਸੰਬੰਧ ਵੀ ਹੈ ਨਹੀਂਗਾ।
ਸਪੋਰਟ ਕਰਨ ਗਿਆ ਸੀ, ਨਹੀਂ ਉਹ?
ਨਹੀਂ, ਸਪੋਰਟ ਕਰਨ ਦਾ ਮਤਲਬ ਹੈ ਨਹੀਂ ਨਾ ਮੈਂ ਤੁਹਾਡੀ ਸਪੋਰਟ ਤੇ ਆਵਾਂ ਤੇ ਮੈਂ ਸਾਹਮਣੇ ਵਾਲਿਆਂ ਨੂੰ ਗਾਲਾਂ ਕੱਢਣ ਲੱਗ ਪਵਾਂ। ਹਾਂ, ਉਹ ਕਹਿੰਦਾ ਕਿ ਆ ਬ੍ਰਾਹਮਣਾਂ ਨੇ, ਪ੍ਰਧਾਨ ਮੰਤਰੀ ਬ੍ਰਾਹਮਣ ਹੈ ਜਾਂ ਦੇਸ਼ ਦਾ ਗ੍ਰਹਿ ਮੰਤਰੀ ਬ੍ਰਾਹਮਣ ਹੈ ਜਾਂ ਪੰਜਾਬ ਦਾ ਚੀਫ ਮਿਨਿਸਟਰ ਬ੍ਰਾਹਮਣ ਹੈ ਜਾਂ ਪੰਜਾਬ ਦਾ ਕੋਈ ਗਵਰਨਰ ਬ੍ਰਾਹਮਣ ਹੈ ਜਾਂ ਕੋਈ ਆਫੀਸਰ ਹੈ ਜਿਹਨੇ ਇਹ ਸਾਜ਼ਿਸ਼ ਰਚੀ ਹੈ, ਫਿਰ ਤਾਂ ਗੱਲ ਵੀ ਕਰਦੇ। ਸਰਕਾਰ ਦੀ ਸਰਕਾਰ ਦੇ ਨਾਲ ਰਿਫਟ ਹੈ, ਉਹ ਰਿਫਟ ਨੂੰ ਲੈ ਕੇ ਅਗਰ ਕੋਈ ਡਿਸੀਜਨ ਹੁੰਦਾ ਪਿਆ ਸੈਂਟਰ ਸਰਕਾਰ ਦੇ ਲੈਵਲ ਤੇ, ਉਹਦੇ 'ਚ ਬ੍ਰਾਹਮਣਾਂ ਦਾ ਦੋਸ਼ ਕੀ ਹੈ, ਤਾਂ ਦੱਸ ਦਿਓ ਨਾ।
ਨਹੀਂ, ਤੁਸੀਂ ਇਹ ਪ੍ਰਸ਼ਨ ਕਰ ਰਹੇ ਹੋ ਲੇਕਿਨ ਟੀਆ ਟਿੱਪਣੀ ਕਰ ਰਹੇ ਹੋ ਕਿ ਹਮੇਸ਼ਾ ਹਿੰਦੂ ਟਾਰਗੇਟ ਜਾਂ ਬ੍ਰਾਹਮਣ ਟਾਰਗੇਟ ਰਹੇ ਨੇ, ਲੇਕਿਨ ਅੱਜ ਤੁਸੀਂ ਵੈਲਫੇਅਰ ਦੇ ਚੇਅਰਮੈਨ ਹੋ ਬ੍ਰਾਹਮਣ ਦੇ, ਇਸੀ ਸਰਕਾਰ ਦੇ ਅੰਦਰ ਹੋ, ਸਰਕਾਰ ਦੁਆਰਾ ਬਣਾਏ ਗਏ ਹੋ, ਮੈਨੂੰ ਲੱਗਦਾ ਕਿ ਸਨਮਾਨ ਪੂਰਾ ਮਿਲ ਰਿਹਾ ਹੈ।
ਦੇਖੋ, ਸਨਮਾਨ ਤਾਂ ਬ੍ਰਾਹਮਣਾਂ ਦਾ ਹਮੇਸ਼ਾ ਹੋਇਆ ਵਾ। ਔਰ ਇਹੀ ਗੱਲ ਹੈਗੀ ਆ ਵੀ ਸਾਡੇ ਕੋਲੇ ਪਿਆਰ ਨਾਲ ਤਾਂ ਤੁਸੀਂ ਭਗਵਾਨ ਪਰਸ਼ੂਰਾਮ ਜੀ ਨੇ 21 ਵਾਰੀ ਧਰਤੀ ਜਿੱਤ ਕੇ ਦਾਨ ਕਰਤੀ। ਜਦੋਂ ਦੇਸ਼ ਦੇ ਅੰਦੋਲਨ ਦੀ ਪਹਿਲੀ ਗੋਲੀ 1857 ਚ ਮੰਗਲ ਪਾਂਡੇ ਜੀ ਨੇ ਚਲਾਈ, ਉਦੋਂ ਤਾਂ ਕੋਈ ਸੋਚ ਵੀ ਨਹੀਂ ਸਕਦਾ ਅੰਗਰੇਜ਼ਾਂ ਦੇ ਖਿਲਾਫ ਕੋਈ ਚੂੰ ਵੀ ਕਰ ਸਕਦਾ। ਫਿਰ ਦੇਸ਼ ਦੀ ਆਜ਼ਾਦੀ 'ਚ ਦਰਜਨਾਂ ਨਾਮ ਗਿਣਾ ਦੂੰਗਾ ਜਿਹੜੇ ਫਾਂਸੀ ਤੇ ਚੜ੍ਹ ਗਏ ਬ੍ਰਾਹਮਣ। ਪੰਡਿਤ ਚੰਦਰ ਸ਼ੇਖਰ ਜੀ ਲਾ ਲਓ, ਹੋਰ ਬਹੁਤ ਸਾਰੇ ਨਾਮ ਹੈ, ਰਾਜਗੁਰੂ ਜੀ ਲਾ ਲਓ। ਲੇਕਿਨ ਗੱਲ ਇਹ ਵੇ ਵੀ ਤੁਸੀਂ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਨਾ, ਅਸਲ 'ਚ ਪ੍ਰੋਬਲਮ ਇੱਥੇ ਹੈਗੀ ਹੈ ਵੀ ਅਸੀਂ ਸਨਾਤਨ ਨੂੰ ਬ੍ਰਾਹਮਣ, ਰਾਜਪੂਤ, ਖੱਤਰੀ, ਵਾਲਮੀਕੀ ਸਮਾਜ, ਫਿਰ ਰਵਿਦਾਸ ਭਾਈਚਾਰਾ, ਇਹ ਜਿੰਨੀ ਅਸੀਂ ਕੋਸ਼ਿਸ਼ ਕਰਦੇ ਹਾਂ ਇਹਨਾਂ ਨੂੰ ਅਲੱਗ-ਅਲੱਗ ਅਲੱਗ-ਅਲੱਗ ਕਰਕੇ ਜਾਤਾਂ 'ਚ ਵੰਡਣ ਦੀ, ਇਹ ਬ੍ਰਾਹਮਣ ਉੱਠ ਕੇ ਕਹਿੰਦੇ ਇੰਨੀ ਤਰੀਕ ਨੂੰ ਮੱਸਿਆ ਹੋਏਗੀ, ਇੰਨੀ ਤਰੀਕ ਨੂੰ ਸੰਕ੍ਰਾਂਤੀ ਹੋਏਗੀ, ਮਕਰ ਸੰਕ੍ਰਾਂਤੀ ਹੋਊਗੀ। ਦੁਨੀਆ ਭਰ ਦੇ ਸਨਾਤਨੀ ਭੁੱਲ ਜਾਂਦੇ ਆ ਵੀ ਅਸੀਂ ਕਿਸ ਕਾਸਟ ਦੇ ਹਾਂ।
ਚਲੋ ਪੰਕਜ ਜੀ, ਲੜਾਈ ਜਾਰੀ ਰੱਖੋਗੇ?
ਬਿਲਕੁਲ ਲੜਾਈ ਜਾਰੀ ਰੱਖਾਂਗੇ ਜੀ। ਦੇਖੋ, ਜਿਹੜੀ ਅਧਿਕਾਰ ਦੀ, ਆਤਮ ਸਨਮਾਨ ਦੀ ਲੜਾਈ ਹੈ ਇਹ, ਕਿਉਂਕਿ ਜਿਹੜਾ ਇਹ ਟੀਕਾ ਟਿੱਪਣੀ ਆ ਨਾ, ਇਹ ਸਾਡੇ ਤੇ ਤਾਂ ਹੈ, ਜਿਹੜੇ ਸਾਡੇ ਬਜ਼ੁਰਗ ਨੇ, ਜਿਨ੍ਹਾਂ ਨੇ ਚਾਹੇ ਦੇਖੋ ਧਰਮ ਦੀ ਲੜਾਈ ਲਈ ਜਦੋਂ ਗੁਰੂ ਮਹਾਰਾਜ ਨੇ ਲੜਾਈ ਸ਼ੁਰੂ ਕੀਤੀ ਮੁਗਲਾਂ ਦੇ ਨਾਲ, ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਚਰਖੜੀਆਂ ਤੇ ਚੜ੍ਹੇ, ਬੰਦ-ਬੰਦ ਉਹਨਾਂ ਦੇ ਕੱਟੇ ਗਏ, ਰੂਆਂ 'ਚ ਲਪੇਟ ਕੇ ਉਹਨਾਂ ਨੂੰ ਜਲਾਇਆ ਗਿਆ। ਐਡਾ ਵੱਡਾ ਇਤਿਹਾਸ ਹੋਵੇ ਬ੍ਰਾਹਮਣਾਂ ਦਾ, ਉਹ ਟਾਰਗੇਟ ਸਿਰਫ ਇਸ ਕਰਕੇ ਕੀਤਾ ਜਾਵੇ ਕਿ ਇਹ ਜਦੋਂ ਬਾਂਹ ਚੱਕ ਕੇ ਕਹਿੰਦੇ ਇੰਨੀ ਤਰੀਕ ਨੂੰ ਆਹ ਤਿਉਹਾਰ ਆ ਰਿਹਾ ਤੇ ਸਾਰੇ ਸਨਾਤਨੀ ਇਕੱਠੇ ਹੋ ਜਾਂਦੇ। ਲੜਾਈ ਜਾਰੀ ਰਹੂਗੀ, ਇਹ ਆਤਮ ਸਨਮਾਨ ਦੀ ਔਰ ਸਾਡੇ ਬਜ਼ੁਰਗਾਂ ਦੀ ਲੜਾਈ ਹੈ, ਇਹਦੇ 'ਚ ਕੋਈ ਮਾਫੀ ਨਹੀਂ। ਮੈਂ ਤੁਹਾਨੂੰ ਕਿਹਾ, ਗਲਤੀ ਦੀ ਮਾਫੀ ਹੁੰਦੀ ਹੈ।
ਅਗਰ ਉਹ ਮਾਫੀ ਮੰਗਦੇ ਨੇ ਤਾਂ ਵੀ ਨਹੀਂ?
ਗਲਤੀ ਦੀ ਮਾਫੀ ਹੁੰਦੀ ਹੈ, ਅਪਰਾਧ ਦੀ ਸਜ਼ਾ ਹੁੰਦੀ ਹੈ। Let the court decide, let the ਜੋ ਸਾਡਾ ਸੰਵਿਧਾਨ ਹੈ, ਜੋ ਸੰਵਿਧਾਨ ਦੇ ਮੁਤਾਬਕ, ਜੋ ਕਾਨੂੰਨ ਦੇ ਮੁਤਾਬਕ ਉਹਦੀ ਸਜ਼ਾ ਬਣਦੀ ਹੋਏਗੀ, ਉਹਨੂੰ ਮਿਲੂਗੀ।
ਮਿਹਰਬਾਨੀ ਜੀ। ਅਸੀਂ ਗੱਲ ਕੀਤੀ ਹੈ, ਗੱਲ ਕਿਤੇ ਨਾ ਕਿਤੇ ਇਹਨਾਂ ਨੇ ਕਿਹਾ ਹੈ ਕਿ ਅਸੀਂ ਗਲਤੀ ਦੀ ਮਾਫੀ ਦਿੰਦੇ ਹਾਂ, ਲੇਕਿਨ ਜੋ ਚੀਜ਼ ਗਲਤ ਨਹੀਂ, ਜਾਣ ਬੁੱਝ ਕੇ ਜਾਂ ਟਾਰਗੇਟ ਕਰਕੇ ਕਹੀ ਜਾਵੇ, ਉਹ ਗਲਤੀ ਨਹੀਂ ਹੈ। ਚਲੋ, ਇਹ ਤਾਂ ਤੁਸੀਂ ਦੱਸਿਓ ਕਿ ਉਹ ਟਾਰਗੇਟ ਕਰਕੇ ਜਾਂ ਗਲਤੀ ਕਰਕੇ ਕਹੀ ਗਈ ਹੈ, ਲੇਕਿਨ ਇਹਨਾਂ ਨੇ ਕਿਹਾ ਹੈ ਕਿ ਆਪਣਾ ਪਰਿਚੈ ਦਿੰਦੇ ਕਿ ਅਸੀਂ ਆਖਰੀ ਦਮ ਤੱਕ ਲੜਾਈ ਲੜਾਂਗੇ। ਹਾਲਾਂਕਿ ਉਹ ਆਉਣ ਵਾਲਾ ਟਾਈਮ ਦੱਸੂਗਾ ਕਿ ਸਮਾਜ ਇਸ ਮਾਮਲੇ ਨੂੰ ਕਿਸ ਦ੍ਰਿਸ਼ਟੀਕੋਣ ਨਾਲ ਲੈਂਦਾ ਹੈ, ਲੇਕਿਨ ਅਸੀਂ ਕੋਸ਼ਿਸ਼ ਕੀਤੀ ਇਹਨਾਂ ਦੀ ਵਿਚਾਰਧਾਰਾ ਤੁਹਾਡੇ ਨਾਲ ਸਾਂਝੀ ਕਰਾਈਏ। ਇੱਕ ਵਾਰ ਫਿਰ ਬਹੁਤ ਬਹੁਤ ਮਿਹਰਬਾਨੀ ਜੀ, ਸਾਨੂੰ ਟਾਈਮ ਦਿੱਤਾ। ਇਹ ਤੁਹਾਨੂੰ ਹੋਰ ਦੱਸ ਦਈਏ, ਪੰਜਾਬ ਸਰਕਾਰ 'ਚ ਬ੍ਰਾਹਮਣ ਮਹਾਸਭਾ ਦੇ ਚੇਅਰਮੈਨ ਵੀ ਨੇ, ਪੂਰੀ ਜ਼ਿੰਮੇਵਾਰੀ ਇਹਨਾਂ ਤੇ ਬਣਦੀ ਹੈ ਤੇ ਇਹਨਾਂ ਨੇ FIR ਕਰਾਤੀ। ਹੁਣ ਅਗਲਾ ਟਾਈਮ ਕੀ ਦੱਸੂਗਾ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਪਰ ਮੈਂ ਹੁਣ ਤੁਹਾਡੇ ਤੋਂ ਵਿਦਾ ਲੈਣਾ। ਅਰਵਿੰਦਰ ਸਰਾਣਾ, ਹਮਦਰਦ ਟੀਵੀ, ਲੁਧਿਆਣਾ ਤੋਂ।